2018 ਦੇ ਵਿੱਚ ਇੱਕ ਰੇਪ ਕੇਸ ਮਾਮਲੇ ਦੇ ਵਿੱਚ ਜੀਰਕਪੁਰ ਦਾ ਮਾਮਲਾ ਸੀ, ਜਿਹਦੇ ਵਿੱਚ ਪਾਸਟਰ ਤੇ ਆਰੋਪ ਲੱਗੇ ਸੀ। ਉਸ ਮਾਮਲੇ ਦੇ ਵਿੱਚ ਅੱਜ ਪਾਸਟਰ ਜਿਹੜੇ ਨੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਏ, ਜਿੱਥੇ ਵਕੀਲਾਂ ਵੱਲੋਂ ਕਾਫੀ ਲੰਬੀ ਜਿਹੜੀ ਆ 2 ਘੰਟੇ ਤੱਕ ਆਰਗੂਮੈਂਟ ਕੀਤੀ, ਜਿਸ ਤੋਂ ਬਾਅਦ ਇਸ ਮਾਮਲੇ ਦੀ ਅਗਲੀ ਤਰੀਕ ਆ ਜਿਹੜੀ ਉਹ 28 ਮਾਰਚ ਤੈਅ ਕੀਤੀ ਗਈ ਆ। ਹਾਲਾਂਕਿ ਜਦੋਂ ਪਾਸਟਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਏ ਤਾਂ ਉਸ ਤੋਂ ਸਮੇਂ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਮਰਥਕ ਵੀ ਨਾਲ ਸੀ। ਇਸ ਮੌਕੇ ਜਦੋਂ ਮੀਡੀਆ ਵੱਲੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਰੋਕਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਸ ਮਾਮਲੇ 'ਚ ਉਹਨਾਂ ਨੇ ਕੁਝ ਵੀ ਬੋਲਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਗਿਆ, ਕਿਉਂਕਿ 2018 ਦਾ ਮਾਮਲਾ ਸੀ ਤੇ ਇਸ ਮਾਮਲੇ ਦੇ ਵਿੱਚ ਪਾਸਟਰ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋਏ ਸੀ ਤੇ ਉਸ ਤੋਂ ਬਾਅਦ ਉਹ ਕੋਰਟ ਦੇ ਵਿੱਚ ਪੇਸ਼ ਹੋਏ ਤੇ ਜਿਸ ਤੋਂ ਬਾਅਦ ਅਦਾਲਤ ਵੱਲੋਂ ਉਹਨਾਂ ਨੂੰ ਅੱਜ ਦੀ ਤਰੀਕ ਜਿਹੜੀ ਦਿੱਤੀ ਗਈ ਸੀ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ। ਆਪਣੇ ਵਕੀਲਾਂ ਦੇ ਨਾਲ ਪਾਸਟਰ ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਤੇ ਉਸ ਦੇ ਨਾਲ ਵੱਡੀ ਗਿਣਤੀ 'ਚ ਬਾਊਂਸਰ ਤੇ ਹੋਰ ਸਮਰਥਕ ਵੀ ਨਾਲ ਸੀ। ਤੇ ਹਾਲਾਂਕਿ ਬਾਰ-ਬਾਰ ਉਹਨਾਂ ਨੂੰ ਕੋਸ਼ਿਸ਼ ਕੀਤੀ ਕਿ ਆਪਣਾ ਜੇਕਰ ਪੱਖ ਰੱਖਣਾ ਚਾਹੁੰਦੇ ਹੋ ਤਾਂ ਮੀਡੀਆ ਦੇ ਵਿੱਚ ਰੱਖ ਸਕਦੇ ਨੇ, ਪਰ ਉਹਨਾਂ ਨੇ ਮੀਡੀਆ ਦੇ ਨਾਲ ਜਿਹੜਾ ਧੱਕਾ ਮੁੱਕੀ ਕੀਤੀ ਤੇ ਉਹਨਾਂ ਨੂੰ ਵੀਡੀਓ ਬਣਾਉਣ ਤੋਂ ਵੀ ਜਿਹੜਾ ਮਨਾ ਕਰ ਦਿੱਤਾ ਗਿਆ, ਰੋਕਿਆ ਗਿਆ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਾਸਟਰ ਦੀ ਇੱਕ ਵੀਡੀਓ ਵਾਇਰਲ ਜਿਹੜੀ ਹੋ ਰਹੀ ਆ, ਜਿਹਦੇ ਵਿੱਚ ਇੱਕ ਸਰੇਆਮ ਇੱਕ ਜਿਹੜੀ ਆ ਔਰਤ ਦੇ ਥੱਪੜ ਮਾਰਦੇ ਨਜ਼ਰ ਆ ਰਹੇ ਨੇ, ਇੱਕ ਉਹ ਜਿਹੜਾ ਵਿਅਕਤੀ ਨਾਲ ਬੈਠਾ ਉਹਦੇ ਵੀ ਜਿਹੜਾ ਥੱਪੜ ਮਾਰਦੇ ਨਜ਼ਰ ਆ ਰਹੇ ਨੇ। ਇਹ ਵੀਡੀਓ ਵੀ ਵਾਇਰਲ ਹੋ ਰਹੀ ਆ, ਕਾਫੀ ਜ਼ਿਆਦਾ ਵਾਇਰਲ ਹੋਣ ਕਰਕੇ ਹੁਣ ਜਿਹੜਾ ਪਾਸਟਰ ਕਾਫੀ ਸੁਰਖੀਆਂ ਦੇ ਵਿੱਚ ਨੇ। ਹਾਲਾਂਕਿ ਸਾਡਾ ਮਕਸਦ ਸੀ ਕਿ ਅਸੀਂ ਉਹਨਾਂ ਦਾ ਪੱਖ ਜਾਣੀਏ, ਜਾਂ ਉਹਨਾਂ ਦਾ ਕੋਈ ਸਮਰਥਕ ਆ, ਜਾਂ ਉਹਨਾਂ ਦਾ ਕੋਈ ਮੀਡੀਆ ਇੰਚਾਰਜ ਆ, ਜਾਂ ਉਹਨਾਂ ਦਾ ਕੋਈ ਜਿਹੜਾ ਇਸ ਮੌਕੇ ਜਿਹੜਾ ਮੀਡੀਆ ਪੱਖ ਨੂੰ ਲੈ ਕੇ ਇੰਚਾਰਜ ਰੱਖਿਆ ਹੋਇਆ ਕਿ ਉਹ ਆਪਣਾ ਪੱਖ ਰੱਖਣ ਇਸ ਮਾਮਲੇ ਨੂੰ ਲੈ ਕੇ, ਪਰ ਉਹਨਾਂ ਨੇ ਪੱਖ ਤਾਂ ਕੀ ਰੱਖਣਾ ਸੀ, ਬਲਕਿ ਵੀਡੀਓ ਬਣਾਉਣ ਤੋਂ ਵੀ ਇਨਕਾਰ ਕਰਤਾ। ਪਰ ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਤਰੀਕ ਆ ਜਿਹੜੀ 28 ਮਾਰਚ ਤੈਅ ਕੀਤੀ ਗਈ ਆ। ਹੁਣ 28 ਮਾਰਚ ਨੂੰ ਦੇਖਣਾ ਪਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਹੁੰਦਾ ਹੈ। 2018 ਦੇ ਵਿੱਚ ਇੱਕ ਰੇਪ ਕੇਸ ਮਾਮਲੇ ਦੇ ਵਿੱਚ ਜੀਰਕਪੁਰ ਦਾ ਮਾਮਲਾ ਸੀ, ਜਿਹਦੇ ਵਿੱਚ ਪਾਸਟਰ ਤੇ ਆਰੋਪ ਲੱਗੇ ਸੀ। ਉਸ ਮਾਮਲੇ ਦੇ ਵਿੱਚ ਅੱਜ ਪਾਸਟਰ ਜਿਹੜੇ ਨੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਏ, ਜਿੱਥੇ ਵਕੀਲਾਂ ਵੱਲੋਂ ਕਾਫੀ ਲੰਬੀ ਜਿਹੜੀ ਆ 2 ਘੰਟੇ ਤੱਕ ਆਰਗੂਮੈਂਟ ਕੀਤੀ, ਜਿਸ ਤੋਂ ਬਾਅਦ ਇਸ ਮਾਮਲੇ ਦੀ ਅਗਲੀ ਤਰੀਕ ਆ ਜਿਹੜੀ ਉਹ 28 ਮਾਰਚ ਤੈਅ ਕੀਤੀ ਗਈ ਆ। ਹਾਲਾਂਕਿ ਜਦੋਂ ਪਾਸਟਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਏ ਤਾਂ ਉਸ ਤੋਂ ਸਮੇਂ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਮਰਥਕ ਵੀ ਨਾਲ ਸੀ। ਇਸ ਮੌਕੇ ਜਦੋਂ ਮੀਡੀਆ ਵੱਲੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਰੋਕਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਸ ਮਾਮਲੇ 'ਚ ਉਹਨਾਂ ਨੇ ਕੁਝ ਵੀ ਬੋਲਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਗਿਆ, ਕਿਉਂਕਿ 2018 ਦਾ ਮਾਮਲਾ ਸੀ ਤੇ ਇਸ ਮਾਮਲੇ ਦੇ ਵਿੱਚ ਪਾਸਟਰ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋਏ ਸੀ ਤੇ ਉਸ ਤੋਂ ਬਾਅਦ ਉਹ ਕੋਰਟ ਦੇ ਵਿੱਚ ਪੇਸ਼ ਹੋਏ ਤੇ ਜਿਸ ਤੋਂ ਬਾਅਦ ਅਦਾਲਤ ਵੱਲੋਂ ਉਹਨਾਂ ਨੂੰ ਅੱਜ ਦੀ ਤਰੀਕ ਜਿਹੜੀ ਦਿੱਤੀ ਗਈ ਸੀ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ। ਆਪਣੇ ਵਕੀਲਾਂ ਦੇ ਨਾਲ ਪਾਸਟਰ ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਤੇ ਉਸ ਦੇ ਨਾਲ ਵੱਡੀ ਗਿਣਤੀ 'ਚ ਬਾਊਂਸਰ ਤੇ ਹੋਰ ਸਮਰਥਕ ਵੀ ਨਾਲ ਸੀ। ਤੇ ਹਾਲਾਂਕਿ ਬਾਰ-ਬਾਰ ਉਹਨਾਂ ਨੂੰ ਕੋਸ਼ਿਸ਼ ਕੀਤੀ ਕਿ ਆਪਣਾ ਜੇਕਰ ਪੱਖ ਰੱਖਣਾ ਚਾਹੁੰਦੇ ਹੋ ਤਾਂ ਮੀਡੀਆ ਦੇ ਵਿੱਚ ਰੱਖ ਸਕਦੇ ਨੇ, ਪਰ ਉਹਨਾਂ ਨੇ ਮੀਡੀਆ ਦੇ ਨਾਲ ਜਿਹੜਾ ਧੱਕਾ ਮੁੱਕੀ ਕੀਤੀ ਤੇ ਉਹਨਾਂ ਨੂੰ ਵੀਡੀਓ ਬਣਾਉਣ ਤੋਂ ਵੀ ਜਿਹੜਾ ਮਨਾ ਕਰ ਦਿੱਤਾ ਗਿਆ, ਰੋਕਿਆ ਗਿਆ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਾਸਟਰ ਦੀ ਇੱਕ ਵੀਡੀਓ ਵਾਇਰਲ ਜਿਹੜੀ ਹੋ ਰਹੀ ਆ, ਜਿਹਦੇ ਵਿੱਚ ਇੱਕ ਸਰੇਆਮ ਇੱਕ ਜਿਹੜੀ ਔਰਤ ਦੇ ਥੱਪੜ ਮਾਰਦੇ ਨਜ਼ਰ ਆ ਰਹੇ ਨੇ, ਇੱਕ ਉਹ ਜਿਹੜਾ ਵਿਅਕਤੀ ਨਾਲ ਬੈਠਾ ਉਹਦੇ ਵੀ ਜਿਹੜਾ ਥੱਪੜ ਮਾਰਦੇ ਨਜ਼ਰ ਆ ਰਹੇ ਨੇ। ਇਹ ਵੀਡੀਓ ਵੀ ਵਾਇਰਲ ਹੋ ਰਹੀ ਆ, ਕਾਫੀ ਜ਼ਿਆਦਾ ਵਾਇਰਲ ਹੋਣ ਕਰਕੇ ਹੁਣ ਜਿਹੜਾ ਪਾਸਟਰ ਕਾਫੀ ਸੁਰਖੀਆਂ ਦੇ ਵਿੱਚ ਨੇ। ਹਾਲਾਂਕਿ ਸਾਡਾ ਮਕਸਦ ਸੀ ਕਿ ਅਸੀਂ ਉਹਨਾਂ ਦਾ ਪੱਖ ਜਾਣੀਏ, ਜਾਂ ਉਹਨਾਂ ਦਾ ਕੋਈ ਸਮਰਥਕ ਆ, ਜਾਂ ਉਹਨਾਂ ਦਾ ਕੋਈ ਮੀਡੀਆ ਇੰਚਾਰਜ ਆ, ਜਾਂ ਉਹਨਾਂ ਦਾ ਕੋਈ ਜਿਹੜਾ ਇਸ ਮੌਕੇ ਜਿਹੜਾ ਮੀਡੀਆ ਪੱਖ ਨੂੰ ਲੈ ਕੇ ਇੰਚਾਰਜ ਰੱਖਿਆ ਹੋਇਆ ਕਿ ਉਹ ਆਪਣਾ ਪੱਖ ਰੱਖਣ ਇਸ ਮਾਮਲੇ ਨੂੰ ਲੈ ਕੇ, ਪਰ ਉਹਨਾਂ ਨੇ ਪੱਖ ਤਾਂ ਕੀ ਰੱਖਣਾ ਸੀ, ਬਲਕਿ ਵੀਡੀਓ ਬਣਾਉਣ ਤੋਂ ਵੀ ਇਨਕਾਰ ਕਰ ਦਿੱਤਾ। ਪਰ ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਤਰੀਕ ਆ ਜਿਹੜੀ 28 ਮਾਰਚ ਤੈਅ ਕੀਤੀ ਗਈ ਆ। ਹੁਣ 28 ਮਾਰਚ ਨੂੰ ਦੇਖਣਾ ਪਏਗਾ ਕਿ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਹੁੰਦਾ ਹੈ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.